ਕਿਸਾਨ ਮਜ਼ਦੂਰ ਮੋਰਚੇ ਵੱਲੋਂ ਅੱਜ ਪੰਜਾਬ ਭਰ ਵਿੱਚ ਚਿੱਪ ਵਾਲੇ ਮੀਟਰ ਇੱਕ ਵਾਰ ਫਿਰ ਤੋਂ ਲਾਏ ਗਏ। ਲੁਧਿਆਣਾ ਦੇ ਮਿਹਰਬਾਨ ਪਿੰਡ ਵਿੱਚ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਆਗੂਆਂ ਨੇ ਚਿੱਪ ਵਾਲੇ ਮੀਟਰ ਲਾ ਕੇ ਸਰਕਾਰ ਖਿਲਾਫ ਰੋਸ ਜਤਾਇਆ। ਕਿਸਾਨਾਂ ਦਾ ਆਖਣਾ ਹੈ ਕਿ ਆਉਣ ਵਾਲੇ ਤਿੰਨ ਦਿਨਾਂ ਤੱਕ ਇਸੇ ਤਰ੍ਹਾਂ ਉਹ ਪਿੰਡਾਂ ਵਿੱਚ ਚਿੱਪ ਵਾਲੇ ਮੀਟਰ ਲਾਉਣਗੇ ਅਤੇ ਉਸ ਤੋਂ ਬਾਅਦ ਸਰਕਾਰ ਦੇ ਖਿਲਾਫ ਮੋਰਚਾ ਵੀ ਖੋਲ੍ਹਣਗੇ। ਕਿਸਾਨਾਂ ਦਾ ਆਖਣਾ ਹੈ ਕਿ ਸਰਕਾਰ ਚਿੱਪ ਵਾਲੇ ਮੀਟਰ ਦੀ ਪਾਲਿਸੀ ਜ਼ਰੀਏ ਬਿਜਲੀ ਘਰਾਂ ਨੂੰ ਪ੍ਰਾਈਵੇਟ ਕਰਨ ਜਾ ਰਹੀ ਹੈ।
ਅੱਜ ਕਿਸਾਨ ਮਜ਼ਦੂਰ ਮੋਰਚੇ ਦੀ ਕਾਲ ਦੇ ਉੱਪਰ ਜਿਵੇਂ ਦਸ ਦਸੰਬਰ ਨੂੰ ਇਹ ਮੀਟਰ ਲਾਏ ਗਏ ਸੀ ਚਿੱਪ ਵਾਲੇ, ਅੱਜ ਵੀ ਇੱਕੀ, ਬਾਈ ਤੇ ਤੇਈ ਦੀ ਕਾਲ ਦੇ ਉੱਪਰ ਹਰ ਪਿੰਡਾਂ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੇ ਅਸੀਂ ਇਹ ਮੀਟਰ ਲਾ ਰਹੇ ਹਾਂ। ਇਹ ਮੀਟਰਾਂ ਦਾ ਵਿਰੋਧ ਅਸੀਂ ਇਸ ਲਈ ਕਰ ਰਹੇ ਹਾਂ ਕਿ ਮੀਟਰ ਜਿਹੜਾ ਪ੍ਰਾਈਵੇਟੇਸ਼ਨ ਨਾਲ ਲੈ ਕੇ ਜਾ ਰਿਹਾ। ਜਿੱਦਣ ਇਹ ਚਾਲੀ ਪਰਸੈਂਟ ਮੀਟਰ ਲੱਗ ਗਏ, ਇਹ ਬਿਜਲੀ ਕੰਪਨੀਆਂ ਦੇ ਹੱਥਾਂ 'ਚ ਚੱਲ ਜਾਣੀ ਆ ਸਾਰੀ, ਔਰ ਮੁੜ ਕੇ ਜਿਹੜੇ ਨੱਬੇ ਪਰਸੈਂਟ ਲੋਕ ਆ ਜਿਨ੍ਹਾਂ ਨੂੰ ਬਿਜਲੀ ਨਹੀਂ ਮਿਲਣੀ, ਕਿਉਂਕਿ ਨਾ ਸਾਡੇ ਕੋਲ ਰੀਚਾਰਜ ਕਰ ਹੋਣਾ ਤੇ ਨਾ ਸਾਨੂੰ ਬਿਜਲੀ ਮਿਲਣੀ ਆ। ਹੁਣ ਤੇ ਇਹ ਮੀਟਰ ਲੱਗਾ, ਕਿਸੇ ਨੂੰ ਕਹਿ ਲਈਦਾ ਵੀ ਯਾਰ ਸਾਡਾ ਦੋ ਮਹੀਨੇ ਦਾ ਬਿੱਲ ਹੋ ਗਿਆ, ਮਹੀਨਾ ਸਾਡਾ ਟਪਾ ਦਿਓ, ਕਿਸ਼ਤਾਂ ਕਰ ਲਓ, ਕੋਈ ਗੱਲ ਕਰਕੇ ਅਸੀਂ ਪਿੰਡਾਂ ਵਾਲੇ ਲੋਕ ਸਾਰ ਲੈਂਦੇ, ਕਿਉਂਕਿ ਅੱਗੇ ਜਾ ਕੇ ਜਦੋਂ ਇਹ ਰੀਚਾਰਜ ਖਤਮ ਹੋਇਆ ਕਰਨਾ ਤਾਂ ਉਸੇ ਟਾਈਮ ਲਾਈਟ ਬੰਦ ਹੋ ਜਾ ਕਰਨੀ ਆ। ਜਦੋਂ ਲਾਈਟ ਬੰਦ ਹੋਣੀ ਆ, ਦੁਬਾਰੇ ਉਸੇ ਟਾਈਮ ਰੀਚਾਰਜ ਕਰਾਂਗੇ ਤਾਂ ਲਾਈਟ ਚੱਲੂਗੀ। ਫਿਰ ਇਹਦਾ ਕੋਈ ਟਾਈਮ ਟੇਬਲ ਨਹੀਂ ਹੈਗਾ। ਜੇ ਮੈਂ ਮੋਬਾਈਲ ਰੀਚਾਰਜ ਕਰਦੇ ਆ, ਅਠਾਈ ਦਿਨ ਦਾ ਟਾਈਮ ਟੇਬਲ ਆ, ਇਹਦਾ ਕੋਈ ਟਾਈਮ ਟੇਬਲ ਨਹੀਂ। ਹਜ਼ਾਰ ਕੀਤਾ, ਹੁਣ ਮੁੱਕ ਗਿਆ, ਕੋਈ ਜਵਾਬ ਨਹੀਂ ਇਹਦਾ, ਇਹਦੀ ਸੁਣਵਾਈ ਕੋਈ ਨਹੀਂ ਹੈਗੀ। ਇਸ ਕਰਕੇ ਅਸੀਂ ਇਹਦਾ ਵਿਰੋਧ ਕਰਦੇ ਹਾਂ। ਸਰਕਾਰ ਜਾਂ ਤੇ ਮੀਟਰ ਪੁਰਾਣੇ ਲਾ ਦੇਵੇ ਜਾਂ ਐਵਰੇਜ ਨਾਲ ਬਿੱਲ ਭੇਜ ਦੇ, ਪੁਰਾਣੇ ਮੀਟਰ ਲਾ ਦੇਣ, ਅੱਜ ਲਾ ਦੇਣ, ਸਾਨੂੰ ਕੋਈ ਇਤਰਾਜ਼ ਨਹੀਂ। ਅਸੀਂ ਚਿੱਪ ਵਾਲੇ ਮੀਟਰਾਂ ਦਾ ਵਿਰੋਧ ਕਰਦੇ ਹਾਂ, ਨਹੀਂ ਲੱਗਣ ਦਿਆਂਗੇ।
ਮੇਰਾ ਨਾਮ ਭੋਲਾ ਸਿੰਘ ਹੈ ਜੀ, ਜ਼ਿਲ੍ਹਾ ਪ੍ਰਧਾਨ।
ਉਹਨੇ ਕੀ ਕਹਿਣਾ ਚਾਹੋਗੇ ਜੀ, ਅੱਜ ਜਿਹੜੇ ਮੀਟਰ ਲਾਏ ਜਾ ਰਹੇ?
ਇਹ ਜੀ ਜਦੋਂ ਤੁਹਾਨੂੰ ਪ੍ਰਧਾਨ ਜੀ ਨੇ ਦੱਸਿਆ ਕਿ ਤਿੰਨ ਦਿਨ ਦੀ ਕਾਲ ਆਈ, ਤਿੰਨ ਦਿਨ ਲਗਾਤਾਰ ਇਹ ਮੀਟਰ ਪੱਟਾਂਗੇ। ਜਿੰਨਾ ਚਿਰ ਪ੍ਰਸ਼ਾਸਨ ਸਾਡੀ ਮੰਗਾਂ ਨਹੀਂ ਪੂਰੀਆਂ ਕਰਦਾ, ਉਨਾ ਚਿਰ ਇਹ ਸਾਡੀ ਜੰਗ ਜਾਰੀ ਰਹੂਗੀ ਔਰ ਇਹ ਮੀਟਰ ਅਸੀਂ ਲਾਉਂਦੇ ਰਵਾਂਗੇ। ਜਿਸ ਤਰ੍ਹਾਂ ਪਹਿਲਾਂ ਚੱਲਦਾ ਸੀ, ਉਸੇ ਤਰ੍ਹਾਂ ਹੋਣਾ ਚਾਹੀਦਾ ਵਾ, ਸਾਨੂੰ ਉਹਦਾ ਕੋਈ ਇਤਰਾਜ਼ ਨਹੀਂ।
ਨੁਕਸਾਨ ਕੀ ਮੀਟਰ ਦਾ?
ਨੁਕਸਾਨ ਇਹੀ ਹੈ ਜੀ, ਇਹ ਜਦੋਂ ਆਪਾਂ ਰੀਚਾਰਜ ਕਰਦੇ ਹਾਂ, ਸਾਢੇ ਤਿੰਨ ਸੌ ਦਾ ਰੀਚਾਰਜ ਹੁੰਦਾ, ਉਹ ਛੱਬੀ ਦਿਨਾਂ ਬਾਅਦ ਹੀ ਉਹ ਦੱਸਣ ਲੱਗ ਜਾਂਦਾ ਮੋਬਾਈਲ ਕਿ ਹਾਂ ਰੀਚਾਰਜ ਖਤਮ ਹੋ ਗਿਆ। ਇਸੇ ਤਰ੍ਹਾਂ ਇਹ ਰੀਚਾਰਜ ਤੇ ਹੋ ਜਾਣਾ ਵਾ, ਔਰ ਜਦੋਂ ਰੀਚਾਰਜ ਤੇ ਹੋ ਗਿਆ, ਸਾਡੇ ਲੋਕਾਂ ਨੂੰ ਪਰੇਸ਼ਾਨੀਆਂ ਆਣੀਆਂ ਨੇ। ਤੁਹਾਨੂੰ ਜਿੱਦਾਂ ਪ੍ਰਧਾਨ ਜੀ ਨੇ ਵੀ ਦੱਸਿਆ ਵਾ ਕਿ ਹਾਂ, ਅਸੀਂ ਜੇ ਮੀਟਰ ਦੇ ਬਿੱਲ ਹੁਣ ਜ਼ਿਆਦਾ ਆ ਜਾਂਦੇ ਆ, ਅਸੀਂ ਮਿੰਨਤ ਤਰਲਾ ਵੀ ਕਰ ਲੈਂਦੇ ਆ। ਇਹ ਜਦੋਂ ਚਿੱਪ ਵਾਲਿਆਂ ਦੇ ਬਿੱਲ ਤੇ ਆ ਗਏ ਨਾ, ਉਹਨਾਂ ਤੇ ਚੱਲ ਗਏ, ਤਾਂ ਸਾਡੇ ਕੋਲ ਕਿਸੇ ਦਾ ਮਿੰਨਤ ਤਰਲਾ ਵੀ ਨਹੀਂ ਹੋਣਾ ਹੈਗਾ। ਜਦੋਂ ਆਪਾਂ ਰੀਚਾਰਜ ਕਰਾਂਗੇ, ਉਹਦੀ ਲਾਈਟ ਆਣੀ, ਨਹੀਂ ਤੇ ਲਾਈਟ ਬੰਦ ਆ ਆਪਣੀ। ਇਹੀ ਇਤਰਾਜ਼ ਆ ਸਾਨੂੰ, ਇਸ ਕਰਕੇ ਲਾਏ ਜਾ ਰਹੇ ਆ।